ਆ ਦੇਖੋ ਜੀ, ਸਵੇਰ ਦਾ ਟਾਈਮ ਹੈ, ਅਜੇ ਨਾ ਇਹ ਭਾਈ ਸਾਹਿਬ ਉੱਠੇ ਨੇ ਤੇ ਉੱਠਦਿਆਂ ਸਾਰ ਹੀ ਪੱਗ ਬੰਨ੍ਹਣੀ ਸ਼ੁਰੂ ਕਰਤੀ। ਤੇ ਮੈਨੂੰ ਲੱਗਦਾ ਮੇਰੇ ਪੁੱਤ ਨੇ ਬੜੀ ਛੇਤੀ ਪੱਗ ਬੰਨ੍ਹਣੀ ਸਿੱਖ ਜਾਣੀ ਹੈ, ਹਨਾ ਫਤਿਹ? ਕਹਿੰਦੇ ਜਦੋਂ ਆਪਾਂ ਕਿਸੇ ਚੀਜ਼ ਦੇ ਪਿੱਛੇ ਹੱਥ ਧੋ ਕੇ ਪੈ ਜਾਈਏ ਨਾ ਤੇ ਮਿਹਨਤ ਕਰੀਏ, ਤੇ ਉਹ ਚੀਜ਼ ਆਪਾਂ ਨੂੰ ਜ਼ਰੂਰ ਮਿਲਦੀ ਹੈ। ਉਹ ਫਤਿਹ, ਡੋਲੇ ਆ ਗਏ ਓਏ, ਟਿੰਡੀ ਦੇ ਛੋਟੇ ਛੋਟੇ ਡੋਲੇ ਆ ਗਏ ਓਏ, ਬੱਲੇ ਬੱਲੇ। ਦਿਖਾਓ ਤੇ ਸਹੀ ਕਿੱਦਾਂ ਦੀ ਬੰਨ੍ਹੀ ਹੈ। ਮਾਂ ਸਦਕੇ, ਨੀ ਮੈਨੂੰ ਲੜ ਤੇ ਦਿਖਾ ਦੇ ਆਪਣਾ ਜਿਹੜਾ ਤੂੰ ਮੂੰਹ ਚ ਪਾਇਆ, ਨੀ ਮਾਂ ਸਦਕੇ।
ਮੰਮਾ, ਯਾਰ ਆਹ ਸੈੱਟ ਨਹੀਂ ਆ ਰਿਹਾ।
ਹਾਂਜੀ। ਕੋਈ ਨਹੀਂ, ਆ ਜਾਏਗਾ ਮੇਰੀ ਜਾਨੇ। ਹੈਂ, ਇੰਨਾ ਚਾਅ ਮੇਰੇ ਪੁੱਤ ਨੂੰ ਪੱਗ ਬੰਨ੍ਹਣ ਦਾ ਕਿਤੇ। ਉਹ ਮੇਰੇ ਸਰਦਾਰ। ਪਤਾ ਮੈਨੂੰ ਬੜਾ ਸ਼ੌਂਕ ਸੀ ਨਾ ਕਿ ਪਾਪਾ ਵੀ ਪੱਗ ਬੰਨ੍ਹਣ, ਬਟ ਕੋਈ ਨਹੀਂ, ਉਹਨਾਂ ਵਾਲਾ ਸ਼ੌਂਕ ਤੁਹਾਡੇ 'ਚ ਪੂਰਾ ਹੋ ਗਿਆ, ਹਨਾ ਚੂਈ? ਹੈਂ, ਤੁਸੀਂ ਪਾਪਾ ਨੂੰ ਵੀ ਪੱਗ ਬੰਨ੍ਹਣਾ ਲਾ ਦਿਓ। ਠੀਕ ਹੈ ਪੁੱਤ, ਪੱਕਾ?
ਪਾਪਾ ਨੂੰ ਜੇ ਆਉਂਦੀ ਨਹੀਂ, ਮੈਂ ਪਾਪਾ ਦੇ ਬੰਨ੍ਹ ਦਿਆ ਕਰਾਂਗਾ।
ਹਾਂ, ਤੁਸੀਂ ਪਾਪਾ ਦੇ ਬੰਨ੍ਹ ਦਿਆ ਕਰਿਓ, ਦੋਨੋਂ ਜਾਣੇ ਆਪੇ ਬੰਨ੍ਹ ਲਿਆ ਕਰਿਓ ਪੱਗ। ਨੀ ਮਾਂ ਸਦਕੇ ਮੇਰੀ ਸੋਹਣੀ ਖੰਡ। ਛੇਤੀ ਬੰਨ੍ਹ ਲਓ, ਫਿਰ ਆਪਾਂ ਨੇ ਦਿਖਾਣੀ ਹੈ, ਨਾਲੇ ਸਾਰਿਆਂ ਨੂੰ ਸਿਖਾ ਦਿਓ ਪੱਗ ਕਿੱਦਾਂ ਬੰਨ੍ਹਣੀ, ਠੀਕ ਹੈ? ਸਿਖਾਓਗੇ?
ਹੂੰ।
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 ਪਰ ਪੱਗ ਜਦੋਂ ਤੁਸੀਂ ਬੰਨ੍ਹਣੀ, ਪਾਣੀ ਤੁਸੀਂ ਨਿੱਕਰ ਬਨੈਣ ਹੀ ਹੈ, ਕਿਤੇ ਇਹ ਨਾ ਹੋਵੇ, ਠੀਕ ਹੈ, ਨਿੱਕਰ ਬਨੈਣ ਪਾ ਕੇ ਤੁਸੀਂ ਪੱਗ ਬੰਨ੍ਹਣੀ ਹੈ, ਇਹ ਨਾ ਹੋਵੇ ਤੁਸੀਂ ਕਿਤੇ ਪੱਗ ਐਂ ਬੰਨ੍ਹਣ ਲੱਗ ਜਾਓ, ਫੇਰ ਨਹੀਂ ਵਧੀਆ ਬੱਝਣੀ ਹੈਗੀ। ਤੇ ਆਪਾਂ ਫਤਿਹ ਨੂੰ ਇਹ ਵੀ ਦੱਸਿਆ ਹੋਇਆ ਵੀ ਪੱਗ ਲਾਹ ਕੇ ਮਤਲਬ ਕਿਵੇਂ ਉਤਾਰਨੀ ਹੈ, ਹਨਾ ਫਤਿਹ?
ਹੂੰ।
ਹਨਾ ਖੰਡ?
ਹੂੰ।
ਪੂਰੀ ਰਿਸਪੈਕਟ ਦੇ ਨਾਲ। ਇਧਰ ਵਲੌਗ ਵੀ ਸ਼ੁਰੂ ਕਰ ਦੋ ਪੱਗ ਬੰਨ੍ਹਦੇ ਬੰਨ੍ਹਦੇ।
ਰੁਕ ਜਾਓ।
ਹੂੰ।
ਰੁਕ ਜਾਓ।
ਰੁਕ ਜਾ, ਰੁਕ ਜਾਨੀ।
ਹੂੰ।
ਚਲੋ ਜੀ, ਆ ਜਾਓ।
ਇਹ
ਕਿੰਨਾ ਸ਼ੌਂਕ, ਕਿੰਨਾ ਸ਼ੌਂਕ ਮੇਰੇ ਘੁੱਗੂ।
ਇਹ ਇਹ ਚਲੋ।
ਆ ਜਾਓ, ਵਲੌਗ ਸ਼ੁਰੂ ਕਰੋ ਫਿਰ। ਆਏ ਹਾਏ, ਕੀ ਹੋ ਗਿਆ? ਚਲੋ ਕਰ ਦੋ। ਹਾਂਜੀ ਚੂਹਾ।
ਹਾਂਜੀ।
ਚਲੋ।
ਕੀ?
ਵਲੌਗ ਨਹੀਂ ਸ਼ੁਰੂ ਕਰਨਾ?
Hello guys, welcome to my vlog. ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਮੈਂਟ ਬਾਕਸ ਕਰੋ। ਹੁਣ ਮੈਂ ਬੰਨ੍ਹਦੀ ਹਾਂ ਪੱਗ।
ਹਾਂ।
ਅੰਮਾ ਨੂੰ ਸੈੱਟ ਕਰੀ ਜਾਂਦੇ ਨੇ।
ਉਹ ਮੇਰੇ ਪੁੱਤ ਦੀ ਅੱਖ ਤੇ ਆ ਗਈ ਸੀ।
ਬੰਨੀ ਤਾਂ ਪਰ ਖੁਦ ਹੈ ਨਾ।
ਹਾਂ, ਮੇਰੇ ਪੁੱਤ ਨੇ ਬੰਨੀ ਹੈ।
ਅੰਮਾ, ਮੈਂ ਹੁਣ ਮੈਂ ਪੁਰਤਗਾਲ ਲੈ ਕੇ ਜਾਇਆ ਕਰੂੰਗਾ।
ਹਾਂ।
ਫਿਰ ਆਪਣੀ ਨਾ ਡੜਬਿਕ ਚੱਕ ਕੇ ਪੱਗ ਬੰਨ੍ਹ ਕੇ ਜਾਇਆ ਕਰੂੰਗਾ।
ਪੁਰਤਗਾਲ ਦਾ ਪੁੱਤ ਪਤਾ ਨਹੀਂ ਆਪਾਂ ਕਦੋਂ ਜਾਵਾਂਗੇ।
ਹਾਂ, ਜਦੋਂ ਜਾਊਗਾ ਨਾ, ਉਦੋਂ ਨਾ ਪਹਿਲਾਂ ਪੱਗ ਬੰਨੂੰਗਾ, ਤਿਆਰ ਤੁਰ ਹੋ ਕੇ ਨਹਾ ਲੂੰਗਾ, ਫਿਰ ਥੋੜ੍ਹਾ ਪਾਊਡਰ ਪੂਡਰ ਪਾ ਕੇ ਕਿਆ ਬੰਬ ਦੇ ਕੱਪੜੇ ਪਾ ਲੂੰਗਾ, ਪੱਗ ਬੰਨ੍ਹ ਕੇ ਫਿਰ ਡੜਬਿਕ ਤੇ ਜੋ ਤੁਸੀਂ ਕਹੋਗੇ ਲੈ ਕੇ ਆਣਾ ਰਾਸ਼ਨ ਰੂਸ਼ਨ ਲੈ ਆਉਂਗਾ।
ਹੂੰ। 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 ਅੱਛਾ।
ਗੁੱਡ ਮਾਰਨਿੰਗ ਜੀ ਸਾਰਿਆਂ ਨੂੰ ਮੇਰੇ ਵੱਲੋਂ। ਵਲੌਗ ਤੁਹਾਡੇ ਕੋਲ ਪਹੁੰਚਣਾ 5:30, ਬਟ ਮੈਂ ਤੁਹਾਨੂੰ ਗੁੱਡ ਮਾਰਨਿੰਗ ਕਹਿ ਰਹੀ ਹਾਂ because ਮੇਰੇ ਇੱਥੇ ਅਜੇ ਫਿਲਹਾਲ ਗੁੱਡ ਮਾਰਨਿੰਗ ਦਾ ਟਾਈਮ ਹੈ ਤੇ ਦਿਨ ਹੈਗਾ ਸੰਡੇ ਦਾ। ਤੇ ਅਸੀਂ ਉੱਠ ਕੇ ਤੁਹਾਨੂੰ ਦਿਖਾਤਾ, ਫਤਿਹ ਸਿੰਘ ਨੇ ਪੱਗ ਬੰਨ੍ਹ ਲਈ ਹੈ। ਤੇ ਹੁਣ ਬਸ ਮੈਂ ਲੱਗੀ ਹਾਂ ਜੀ ਆਪਣੀ ਡਿਊਟੀ ਨਿਭਾਉਣ। ਮੈਂ ਸਭ ਤੋਂ ਪਹਿਲਾਂ ਕਰਨੇ ਆ ਕੱਪੜੇ ਵਾਸ਼, ਉਸ ਤੋਂ ਬਾਅਦ ਬਾਕੀ ਜਿਹੜੇ ਨਾਲ ਦੇ ਨਾਲ ਕੰਮ ਹੈਗੇ ਨੇ ਉਹ ਸਾਰੇ ਚੱਲਦੇ ਰਹਿਣਗੇ। ਸਭ ਤੋਂ ਪਹਿਲਾਂ ਜਿਹੜੇ ਚੈਨਲ ਤੇ ਆਪਣੇ ਨਵੇਂ ਨੇ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨੋਟੀਫਿਕੇਸ਼ਨ ਬਟਨ ਨੂੰ ਜ਼ਰੂਰ ਔਨ ਕਰ ਲਿਆ ਕਰੋ ਤਾਂ ਕਿ ਤੁਹਾਡੇ ਤੱਕ ਜਿਹੜੀ ਵੀਡੀਓ ਦਾ ਟਾਈਮ ਟੂ ਟਾਈਮ ਪਹੁੰਚ ਜਾਵੇ। ਤੇ ਕੱਲ ਕਹਿ ਰਹੇ ਸੀਗੇ, ਮੇਰੇ ਸਟੂਡੈਂਟ ਹੀ ਹੈ, ਕਹਿੰਦੇ ਮੈਡਮ ਅੱਜ ਤਾਂ ਤੁਸੀਂ ਸਾਰਾ ਵਲੌਗ ਰਿਪਲਾਈ ਦੇਣ ਚ ਕੱਢਤਾ, ਤੇ ਬਟ ਕੁਝ ਕੁ ਲੋਕ ਜਿਹੜੇ ਕੁਝ ਜ਼ਿਆਦਾ ਬੋਲਦੇ ਨੇ ਉਹਨਾਂ ਨੂੰ ਫਿਰ ਸੁਧਾਰਨਾ ਵੀ ਜਿਹੜਾ ਹੈਗਾ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਹਨਾ? ਨਹੀਂ ਤਾਂ ਬੰਦਾ ਫਿਰ ਆਪਣੀ ਲਿਮਿਟਸ ਕ੍ਰਾਸ ਕਰਦਾ। ਸੋ ਚਲੋ ਛੱਡੋ, ਚਲੋ ਅੱਜ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਆਪਣੀ ਸੰਡੇ ਦੀ ਰੂਟੀਨ। ਤੇ ਵਾਲ ਨਾ ਮੈਂ ਕਿੰਨੇ ਦਿਨ ਹੋ ਗਏ ਨੇ ਉਹ ਕੀਤੇ ਹੋਏ ਸੀਗੇ ਸਟ੍ਰੇਟ, ਜਦੋਂ ਫੰਕਸ਼ਨ ਤੇ ਗਈ ਸੀਗੀ, ਤੇ ਜਿੰਨੀ ਦੇਰ ਤੱਕ ਵਾਸ਼ ਨਹੀਂ ਕਰਦੀ ਤੇ ਉਨੀ ਦੇਰ ਤੱਕ ਨਾ ਐ ਸੁੱਕਦੇ ਹੀ। ਸਾਰਿਆਂ ਨੂੰ ਆਇਆ ਕਿ ਕਿ ਮੈਡਮ ਨੇ ਰਿਬੌਂਡਿੰਗ ਕਰਵਾ ਲਈ, ਬਟ ਨੋ, ਰਿਬੌਂਡਿੰਗ ਹਲੇ ਨਹੀਂ ਕਰਵਾਈ, ਗਰਮੀ ਬਹੁਤ ਹੈ, ਨਹੀਂ ਕਰਵਾਉਣੀ ਹੈਗੀ ਅਜੇ ਮੈਂ। ਉਦੋਂ ਦੇਖਾਂਗੇ ਜਦੋਂ ਕਿਤੇ ਬਲਿੰਦਰ ਆਉਣਗੇ, ਹੈਨਾ?
ਲੈ ਜਾਓ।
ਹੈਂ? ਪਹਿਲਾਂ ਕੁਰਸੀਆਂ ਆਪਾਂ ਚੁੱਕਦੇ ਹੁੰਦੇ ਹਾਂ। ਆ ਜਾਓ ਕੱਪੜੇ ਆਪਾਂ ਜਿੱਦਾਂ ਤੁਹਾਨੂੰ ਕਹਿਣਾ ਆ ਜਾਓ ਅਸੀਂ ਘੁੰਮਣ ਚੱਲੇ, ਆ ਜਾਓ ਚੱਲੀਏ, ਆ ਜਾਓ ਕੱਪੜੇ ਸੁੱਕਣੇ ਪਾਉਣ ਚੱਲੀਏ, ਹਨਾ ਪ੍ਰੀਤ?
ਹਾਂਜੀ।
ਨਾਲੇ ਮੇਰੀ ਹੈਲਪ ਹੋ ਜਾਏਗੀ। ਤੇ ਅੱਜ ਧੁੱਪ ਬਹੁਤ ਜ਼ਿਆਦਾ ਤਿੱਖੀ ਬਾਹਰ, ਉਹ ਬਾਹਰ ਤੇ ਬੰਦੇ ਹੀ ਬੜੇ ਤਗੜੇ ਲੱਗੇ ਹੋਏ ਕਣਕ ਧੋਣ ਵਾਸਤੇ ਨਾਲ। ਹੈ ਫਤਿਹ, ਹੈਲਪ ਹੋ ਰਹੀ ਕਿ ਕੰਮ ਵਧਾਇਆ ਜਾ ਰਿਹਾ ਹੈ? ਠੰਡਾ ਕੀ ਕਰਨੀ ਮੈਂ
ਵਲੌਗ ਬਣਾਉਂਦਾ ਅੰਦਰ ਨਾਲੇ।
ਪਰ ਹੋ ਜਾ।
ਕੀ ਆ?
ਕੀ ਆ, ਕੀ ਆ, ਕਹਿੰਦਾ ਕੀ ਆ।
ਦੇਖਣਾ ਹੱਥ ਮਾਰਿਆ ਮੈਂ ਡੋਲੇਗਾ ਕਣਕ। ਚੱਕ ਕੇ ਫਤਿਹ ਤੈਨੂੰ ਧੋ ਰਹੀ ਇੱਥੇ ਬਾਲਟੀ 'ਚ।
ਮੈਨੂੰ ਕਣਕਾਂ ਵਾਂਗੂ ਧੋ ਦੋ, ਮੈਨੂੰ ਕਣਕਾਂ ਵਾਂਗੂ ਧੋ ਦੋ।
ਹੈਂ? ਫਤਿਹ ਨਾ ਪੁੱਤ ਡੋਲ ਨਾ ਦੇਈ। ਉਹ ਤਾਂ ਧੁੱਪ ਜ਼ਿਆਦਾ ਨੀ ਤੱਕ ਲੱਗਣ ਦੀ ਹਨਾ?
ਹੋਰ। ਬਾਹਲੀ ਤਿੱਖੀ ਧੁੱਪ।
ਹੈਗੀ ਆ। ਤਾਂ ਕੱਪੜੇ ਦੇਖੀ ਕਿਵੇਂ 10 ਮਿੰਟਾਂ 'ਚ ਸੁੱਕਦੇ।
ਪੈਰ ਫੜ ਰਹੇ। ਮੇਰੇ ਨਾੜਾਂ ਦੇ ਕਿੰਨੀਆਂ ਲੱਗ ਗਈਆਂ ਹੁਣ।
ਨਾੜਾਂ ਲੱਗ ਗਈਆਂ ਨਾੜਾਂ।
ਕੀ ਆਉਣ ਲੱਗ ਗਈਆਂ?
ਨਾੜਾਂ
ਫਿਰ ਨਾੜਾਂ ਹੈਗੀਆਂ ਤੇ ਆਉਣਗੀਆਂ ਹੀ।
ਮੇਰੇ ਵੀ ਆ ਗਈਆਂ।
ਜਾ ਉਹ ਫਤਿਹ, ਤੂੰ ਕਦੀ ਕਦੀ ਲੱਲੂ ਗੱਲਾਂ ਕਰ ਦਿੰਦਾ
ਹਾਂ ਹਾਂ।
ਮੇਰੀ ਵੀ ਆਈ ਆ, ਲਿਆ ਦੇਖੋ, ਮੇਰੀ ਵੀ ਆ ਰੱਖੀ
ਹੈ।
ਹਾਂ, ਆ ਫਤਿਹ ਦੇ ਹੱਥਾਂ ਦੇ ਵੀ।
ਦੇਖੀ ਗੋਲ। ਫਿਰ ਮੇਰੀ ਵੀ ਆ ਰੱਖਾ, ਦੇਖ, ਆ ਦੇਖ ਮੇਰੀ ਅੱਡੀਆਂ ਕਿੰਨੀਆਂ ਨੇ, ਮੇਰੀ ਨਾੜਾਂ ਦੇ ਕਿੰਨੀਆਂ ਨੇ।
ਉਹ ਦੇਖਿਓ, ਫਤਿਹ ਨੇ ਪੈਨ ਵਾਲੀ ਨਾੜਾ ਬਣਾ ਲਈ।
ਧੋ ਲੋ, ਧੋ ਲੋ, ਨਹੀਂ ਧੋਣਾ ਨਾ ਧੋ।
ਕੀ ਕੀ ਧੋਣ ਰਹੀ ਉਸ ਮੈਂ ਧੋਣਾ। ਹਾਏ ਖਲੋਤਾ ਕਿੱਦਾਂ ਤੂੰ ਪੈਰਾਂ ਫੜ ਲਿਆ, ਤੂੰ ਜਾ ਇੱਥੋਂ।
ਮੈਂ ਤਾਂ ਸੜਾ,
ਆ ਫੇਰ
ਮੈਂ ਕਿਉਂ ਸੜਾ।
ਤੁਸੀਂ ਜਾਓ, ਤੁਸੀਂ ਕਿਉਂ ਸੜ ਰਹੇ?
ਆ ਤੇ ਹੋਰ ਧੋਣ ਕਣਕ ਕੌਣ ਧੋਏਗਾ?
ਮਤ
ਪਤਾ ਤੂੰ ਧੋ ਕਣਕ।
ਪੈਰ ਪਕੜਾ ਮਾਮਾ,
ਬਾਹਰ ਤੇ ਆ ਹੋਇਆ ਪਿਆ ਜਿਵੇਂ ਐਨਕਾਂ ਲਾ ਕੇ ਕੱਪੜੇ ਸੁੱਕਣੇ ਪਾਈ ਜਾਂਦੇ, ਪਤਾ ਨਹੀਂ ਕਿੰਨਾ
ਉਹ ਪੈਰ ਫੜੋ। ਆਈਡੀਆ, ਉਹ ਗੱਡੀ ਆਈ, ਇਹਦੇ ਵਿੱਚ ਪਾ ਲਓ।
ਹਾਂਜੀ।
ਗੱਡੀ ਆਈ ਜਾਊ ਤੇ ਇੱਥੇ ਪਾਈ।
ਜਾਓ ਮੰਜੀ ਚਾਦਰ ਤੇ ਰੱਖ ਦੇ।
ਬਸ ਮਾਸੀ।
ਉੱਥੇ ਅੰਦਰ ਪਈ ਹੈ ਇੱਕ ਬੈੱਡ ਤੇ, ਜਾਓ ਲੈ ਆ। ਲਓ ਜੀ, ਰੋਟੀ ਪਾਣੀ ਖਾ ਕੇ ਫ੍ਰੀ ਹੋ ਗਏ ਤੇ ਟਿੰਡੀ ਨੇ ਹੇਅਰ ਵਾਸ਼ ਕਰ ਲਏ। ਟਿੰਡੀ, ਮੈਂ ਤੈਨੂੰ ਕਹਿ ਰਹੀ ਵੀ ਹੇਅਰ ਖੁੱਲੇ ਛੱਡ ਲੈ, ਹੈਂ, ਵੀ ਸੁੱਕ ਜਾਣਗੇ। ਭਾਰੇ ਪਤਾ ਕਿੰਨੇ ਨੇ, ਛੇਤੀ ਸੁੱਕਣੇ ਵੀ ਨਹੀਂ ਹੈਗੇ। ਲਿਓ ਟਾਵਲ ਲਿਓ ਕੇ ਮੈਂ ਨਾ ਉਹ ਕਰਾਂ। ਨੀ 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 ਨੀ। ਹੁਣ ਅਸੀਂ ਫ੍ਰੀ ਹੋਏ, ਫ੍ਰੀ ਨਹੀਂ ਮਤਲਬ ਜਸਟ ਰੋਟੀ ਖਾ ਕੇ ਫ੍ਰੀ ਹੋਏ ਆ, ਕੱਪੜੇ ਧੋ ਕੇ ਫ੍ਰੀ ਹੋਏ ਆ। ਤੇ ਹੁਣ ਆ ਗਿਆ ਜੀ ਮੇਨ ਕੰਮ ਜਿਹੜਾ ਤੁਹਾਨੂੰ ਸਾਰਿਆਂ ਨੂੰ ਪਤਾ, ਦੇਖ ਕੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਆ।
ਵਲੌਗ।
ਵਲੌਗ ਨਹੀਂ, ਝਾੜੂ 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 ਝਾੜੂ।
ਝਾੜੂ। ਮਾੜੂ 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 ਕਾਲੂ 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 ਕੱਲੂ ਕੱਲੂ ਕੱਲੂ।
ਝਾੜੂ ਨੇ ਜ਼ਿੰਦਗੀ ਝੰਡ ਕਰ ਰੱਖੀ ਹੈ ਹਮਾਰੀ। ਕੀ? ਕਿਹੜਾ ਕਾਲੂ?
ਕੱਲੂ ਮੈਂ।
ਤੇਰਾ ਨਾਂ ਰੱਖ ਦਈਏ ਕਾਲੂ?
ਹਾਂ।
ਹੈ?
ਹਾਂਜੀ, ਰੱਖ ਦੋ ਮੇਰਾ ਨਾਮ। Hello guys, welcome to the channel. Subscribe ਕਰੋ, ਸ਼ੇਅਰ ਕਰੋ, ਲਾਈਕ, ਕਮੈਂਟ ਬਾਕਸ। ਹੁਣ ਮੈਂ ਤੁਹਾਨੂੰ ਦੱਸ ਚੱਲਾ, ਉਹ ਸੁਣੋ ਹੋ ਗਿਆ ਨੇ ਇਹ ਚੱਲ। ਓ ਓ ਕੀ ਕਰ ਰਹੇ ਹੋ?
ਹਾਂ, ਅੱਜ ਤੇਰੇ ਸਾਹਮਣੇ।
ਆ ਕੀ ਲਾ ਵਿੱਚ?
ਔਰ ਮੈਂ ਗਾਣਾ ਲਾਤਾ ਸੀ।
ਆਪਾਂ ਖੁਦ ਫੋਨ ਦਿੰਦੇ ਹੈ ਨਹੀਂ, ਖੁਦ ਬੜੇ ਪਏ ਨੇ ਵਿੱਚ।
ਮੈਂ ਤੁਹਾਨੂੰ ਫੋਨ ਦੇਣਾ ਹੀ ਨਹੀਂ।
ਦੋ ਮੈਨੂੰ।
ਤੁਸੀਂ ਸਵੇਰ ਦੇ ਨਾ ਉੱਠ ਉੱਠ ਕੇ ਨਾ ਫੋਨ ਚਲਾਉਣ ਲੱਗ ਗਏ ਸਵੇਰ ਦੇ।
ਦਾ
ਤੁਸੀਂ ਨਾ ਨਹਾਉਂਦੇ ਹੋ ਨਾ ਧੋਂਦੇ ਹੋ, ਹੁਣ ਨਹਾਤੇ ਹੋ, ਹੁਣ ਤੁਸੀਂ ਵਾਲ ਵੀ ਨਹੀਂ ਸੁਕਾਏ, ਹੁਣ ਵਾਲ ਸੁਕਾਉਣ ਲੱਗੇ ਹੋ।
ਆ ਖੋਲ ਤਾਂ ਲਿੱਤੇ।
ਖੋਲ ਖੋਲੇ ਨਾ ਹੁਣ,
ਖੋਲ ਤਾਂ ਲਿੱਤਾ, ਖੋਲ ਤਾਂ ਲਿੱਤਾ, ਖੋਲਣਾ ਕੀ ਹੋਣਾ?
ਫੋਨ ਦੋ, ਫੋਨ ਦੋ।
ਹੁਣ ਜਦ ਸੁੱਕ ਗਏ ਨਾ,
ਨਹੀਂ ਯਾਰ, ਮੈਂ ਕੰਮ ਕਰਦਾ ਫੋਨ ਤੇ, ਤੂੰ ਇਦਾਂ ਨਾ ਮੇਰਾ ਫੋਨ ਫੜਿਆ।
ਕੀ?
ਜਦੋਂ ਵਾਲ ਸੁੱਕ ਗਏ, ਇਹਨੂੰ ਜੂੜਾ ਕਰਾ ਕੇ ਪੜ੍ਹਾਈ ਤੇ ਬੈਠ ਜਾਓ ਹੁਣ, ਠੀਕ ਹੈ?
ਨਹੀਂ। ਪੜ੍ਹਾਈ ਸਖੇ ਵਾਲ ਜੂੜਾ ਕਰਾਉਣਾ, ਫੋਨ ਦੇਖਣਾ। ਮੈਂ ਅੰਮਾ ਨੂੰ ਲੱਗਦਾ ਮੈਂ ਬਣਾ ਲਿਆ।
ਹੂੰ।
ਉਹਨਾਂ ਦਾ ਵਲੌਗ ਬਣਾਇਆ।
ਕੀ ਕਰ ਲਿਆ? ਵਲੌਗ ਬਣਾ ਤੁਸੀਂ?
ਹਾਂਜੀ, ਉਹਨਾਂ ਦਾ।
ਵਧੀਆ ਫਿਰ, ਚੰਗੀ ਗੱਲ ਹੈ। ਹੁਣ ਮੇਰੇ ਨਾਲ ਸਫਾਈ ਵੀ ਕਰਾਓ।
ਕੀ ਸਫਾਈ?
ਹੂੰ।
ਕੀ ਸਫਾਈ?
ਕੀ ਕੀ ਸਫਾਈ?
ਕੀ ਸਫਾਈ?
ਮੇਰੇ ਨਾਲ ਸਫਾਈ ਕਰਾਓ, ਮੇਰੀ ਹੈਲਪ ਕਰਾ ਦਿਓ।
ਕਿਹੜੀ?
ਕਿਉਂ ਨਾ ਬੁਲਾਇਆ ਕਰੋ।
ਹਾਂਜੀ।
ਆ ਦੇਖ ਲਓ, ਫਤਿਹ ਕਹਿੰਦਾ ਮੈਨੂੰ ਨਾ ਬੁਲਾਇਆ ਕਰੋ। ਨਾ ਬੁਲਾਇਆ ਕਰੋ ਫਿਰ। ਠੀਕ ਹੈ, ਫਿਰ ਮੈਂ ਤੈਨੂੰ ਨਹੀਂ ਬੁਲਾਉਂਦੀ। ਅੱਜ ਤੋਂ ਬਾਅਦ ਆਪਣਾ ਪਿਆਰ ਖਤਮ।
ਨਹੀਂ ਨਹੀਂ ਗੱਲ ਫਿਰ।
ਉਹ ਠੀਕ ਹੈ, ਠੀਕ ਹੈ, ਠੀਕ ਹੈ। ਫਤਿਹ ਨਾਲ ਦੀ ਨਾਲ ਟੈਨਸ਼ਨ ਪੈਂਦੀ ਹੈ, ਨਾਲ ਦੀ ਨਾਲ ਫਤਿਹ ਸੌਰੀ ਬੋਲਣ ਲੱਗ ਜਾਂਦਾ ਆ। ਤੇ ਇੱਕ ਆਪਣੇ ਸਿਸਟਰ ਪੁੱਛ ਰਹੇ ਸੀਗੇ ਕਿ ਤੁਹਾਡੇ ਹਸਬੈਂਡ ਜੌਬ ਕੀ ਕਰਦੇ ਨੇ ਤੇ ਕਿੰਨੀ ਅਰਨਿੰਗ ਹੈ। ਕਿਸੇ ਨੇ ਪੁੱਛਿਆ ਸੀ ਕਿੰਨੀ ਅਰਨਿੰਗ ਹੈ। ਤੇ ਕੰਮ ਦੀ ਜੇ ਮੈਂ ਗੱਲ ਕਰਾਂ ਤੇ ਉਹ ਹੈਗੀ ਆ ਉਹਨਾਂ ਦੀ ਜਿਹੜੀ ਇੱਥੇ, ਫਤਿਹ ਸਿੱਧਾ ਰੱਖੋ ਬੱਚੇ ਕੈਮਰਾ, ਫਤਿਹ ਨਾ ਆਪਣੀ ਐਕਸ਼ਨ ਮਾਰਨ ਲੱਗ ਜਾਂਦਾ।
ਜਿਹੜੀ ਉੱਥੇ ਕੰਪਨੀ ਹੈਗੀ ਹੈ, ਨਾਮ ਤੇ ਨਹੀਂ ਮੈਨੂੰ ਪਤਾ ਹੈਗਾ ਉਹਦਾ, ਕਿਉਂਕਿ ਨਾਮ ਨਾ ਉਹਨਾਂ ਨੇ ਉੱਧਰ ਉਹਨਾਂ ਦੀ ਉਹ ਪੁਰਤਗੀਸ਼ ਲੈਂਗੁਏਜ ਵਿੱਚ ਰੱਖੇ ਹੋਏ ਨੇ, ਤਾਂ ਬੜੇ ਔਖੇ ਔਖੇ ਜਿਹੇ ਨਾਮ ਨੇ। ਵੈਸੇ ਇਹ ਹੈਗੀ ਆ ਆਪਣੀ ਚਿਕਨ ਫੈਕਟਰੀ ਜਿੱਥੇ ਉਹ ਜੌਬ ਕਰਦੇ ਨੇ।
ਹੈਂ? Chicken factory?
ਹਾਂ, ਫਤਿਹ ਹੈਰਾਨ ਹੋ ਗਿਆ।
ਚਿਕਨ?
ਠੀਕ ਹੈ, ਇੱਥੇ ਉੱਥੇ ਉਹਨਾਂ ਦਾ ਮਤਲਬ ਮਿਕਸ ਜਿਹਾ ਵਰਕ ਹੈ, ਕੁਝ ਉਹਨਾਂ ਦਾ IT ਦਾ, ਕਿਉਂਕਿ ਉਹਨਾਂ ਨੇ IT ਦਾ ਕੀਤਾ ਹੋਇਆ ਹੈ। ਤੇ ਉੱਥੇ ਜਿਹੜਾ ਉਹਨਾਂ ਦਾ ਮਤਲਬ ਕੰਮ ਹੈ, ਵਿੱਚ ਹੀ IT ਦਾ ਹੈ, ਵਿੱਚ ਹੀ ਜਿਹੜੇ ਬਾਕੀ ਸਾਰੇ ਕੰਮ ਹੁੰਦੇ ਨੇ ਉਹ ਕਰਦੇ ਨੇ। ਤੇ ਮੇਨ ਜਿਹੜੀ ਪ੍ਰੋਪਰ ਡਿਟੇਲ ਹੈ ਉਹ ਮੈਂ ਤੁਹਾਨੂੰ ਸਾਰੀ ਬਲਵਿੰਦਰ ਤੋਂ ਪੁੱਛ ਕੇ ਦੱਸੂੰਗੀ ਕਿ ਕੀ ਉਹਨਾਂ ਦੀ ਜੌਬ ਹੈ, ਕੀ ਉਹ ਕਰਦੇ ਨੇ, ਠੀਕ ਹੈ। ਤੇ ਜਿੱਥੋਂ ਤੱਕ ਰਹੀ ਆਪਣੀ ਅਰਨਿੰਗ ਦੀ ਗੱਲ, ਤੇ ਅਰਨਿੰਗ ਦਾ ਜੇ ਮੈਂ ਤੁਹਾਨੂੰ ਕਹਾਂ ਕਿ ਅਗਰ ਤੁਸੀਂ ਇੱਥੇ ਇੰਡੀਆ ਦੇ ਵਿੱਚ 50 ਜਾਂ 60,000 ਅਰਨ ਕਰ ਰਹੇ ਹੋ, ਤਾਂ ਉੱਥੇ ਮਤਲਬ ਇਹਦੇ ਦੇ ਨਾਲੋਂ ਤੁਸੀਂ ਡਬਲ ਟ੍ਰਿਪਲ ਹੀ ਕਰੋਗੇ, ਵਧੀਆ ਅਰਨਿੰਗ ਹੋ ਜਾਂਦੀ ਹੈ। ਐਵੇਂ ਦੀ ਕੋਈ ਗੱਲ ਨਹੀਂ ਹੈਗੀ ਕਿ ਕੁਝ ਬਚਦਾ ਨਹੀਂ ਹੈਗਾ। ਤੁਸੀਂ ਅੱਛੀ ਸੇਵਿੰਗ, ਅਗਰ ਤੁਸੀਂ ਦੋ ਜਣੇ ਇੱਥੇ ਜੌਬ ਕਰਦੇ ਪਏ ਹੋ ਤੇ ਇੱਕ ਜਣੇ ਦੀ ਤੁਸੀਂ ਜਿਹੜੀ ਸੈਲਰੀ ਹੈਗੀ ਉਹ ਤੋਂ ਵਧੀਆ ਖਰਚੇ ਕਰਕੇ ਇੱਕ ਦੀ ਸੈਲਰੀ ਤੁਸੀਂ ਸੇਵ ਵੀ ਕਰ ਸਕਦੇ ਹੋ। ਮੀਨਸ ਤੁਸੀਂ ਆਪਣਾ ਵਧੀਆ ਜਿਹੜਾ ਲਾਈਫ ਸਟਾਈਲ ਹੈ ਉਹ ਤੁਸੀਂ ਜੀ ਸਕਦੇ ਹੋ। ਤੇ ਕਿਉਂਕਿ ਉੱਥੇ ਨਾ ਜਿਹੜੀ ਮੇਨ ਚੀਜ਼ ਹੈਗੀ ਹੈ ਨਾ ਪੁਰਤਗਾਲ ਦੇ ਵਿੱਚ, ਉਹ ਇਹ ਚੀਜ਼ ਹੈ ਕਿ ਉੱਥੇ ਜਿਹੜਾ ਤੁਹਾਡਾ ਸਟੱਡੀ ਦਾ ਖਰਚਾ ਹੋ ਗਿਆ ਬੱਚਿਆਂ ਦਾ, ਉਹ ਬਿਲਕੁਲ ਹੀ ਮਤਲਬ ਮਾਈਨਰ ਹੈ, ਜ਼ਿਆਦਾ ਨਹੀਂ ਲੈਂਦੇ ਤਾਂ ਕੀ ਕੁਛ ਵੀ ਨਹੀਂ। ਈਵਨ ਕਿ ਸਟੂਡੈਂਟਸ ਨੂੰ ਜਦੋਂ ਆਪਾਂ ਬੱਚੇ ਨੂੰ ਆਪਾਂ ਸਕੂਲ ਲਾਉਂਦੇ ਹਾਂ ਤਾਂ ਈਵਨ ਉਹੀ ਮੰਥਲੀ ਸਾਨੂੰ ਪੇ ਕਰਦੇ ਨੇ, ਸਾਨੂੰ ਕੁਛ ਵੀ ਨਹੀਂ ਪੇ ਕਰਨਾ ਪੈਂਦਾ ਹੈਗਾ। ਇਹ ਸਿਸਟਮ ਉੱਥੋਂ ਦਾ ਬਹੁਤ ਜ਼ਿਆਦਾ ਵਧੀਆ।
ਫੜੇ।
ਹੋਰ ਵੀ ਬਹੁਤ ਸਾਰੇ ਬੈਨੀਫਿਟਸ ਹੈਗੇ ਨੇ, ਉਹ ਵੀ ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਤੇ ਬਾਕੀ ਦੇਖੋ ਜੀ, ਜਦੋਂ ਆਪਾਂ ਇੰਨੀ ਦੂਰ ਜਾਂਦੇ ਹਾਂ ਪਰਿਵਾਰ ਤੋਂ ਤਾਂ ਮਤਲਬ ਕੋਈ ਨਾ ਕੋਈ ਦੇਖੋ ਫਾਇਦਾ ਹੁੰਦਾ ਹੀ ਹੈ, ਤਾਂ ਹੀ ਅਸੀਂ ਹੁਣ ਜਿੱਦਾਂ ਸਾਨੂੰ ਇੰਨਾ ਟਾਈਮ ਹੋ ਗਿਆ ਵੇਟ ਕਰਦੇ ਹੋਏ ਹਨਾ, ਤੇ ਤਾਂ ਹੀ ਅਸੀਂ ਵੇਟ ਕਰ ਰਹੇ ਹਾਂ, ਅਦਰਵਾਈਜ਼ ਤਾਂ ਨਹੀਂ ਤਾਂ ਹੁਣ ਨੂੰ ਤਾਂ ਅਸੀਂ ਕੋਈ ਡਿਸੀਜਨ ਲਿਆ ਹੁੰਦਾ। ਬਸ ਅੱਗੇ ਵਧਦੇ ਰਹੋ, ਮਿਹਨਤ ਕਰਦੇ ਰਹੋ, ਘਬਰਾਓ ਨਾ, ਹਿੰਮਤ ਰੱਖੋ। ਲੋਕ ਬਹੁਤ ਕੁਝ ਕਹਿੰਦੇ ਨੇ, ਐਵੇਂ ਕਿਸੇ ਦੀਆਂ ਗੱਲਾਂ 'ਚ ਨਹੀਂ ਆਉਣਾ ਹੈਗਾ, ਠੀਕ ਹੈ। ਆਪਣਾ ਤੁਸੀਂ ਚੱਲਦੇ ਰਹੋ, ਆਪਣੀ ਤੁਸੀਂ ਮਿਹਨਤ ਕਰਦੇ ਰਹੋ। ਉਹ ਕਹਿੰਦੇ ਹੀ ਆ ਮਿਹਨਤ ਦਾ ਮੁੱਲ ਤਾਂ ਪੈਂਦਾ ਹੀ ਪੈਂਦਾ ਬੰਦੇ ਦਾ, ਹਨਾ। ਜਦੋਂ ਆਪਾਂ ਮਿਹਨਤ ਕਰਦੇ ਹਾਂ, ਸਬਰ ਕਰਦੇ ਹਾਂ, ਉਹ ਵਾਹਿਗੁਰੂ ਪਰਮਾਤਮਾ ਆਪਾਂ ਨੂੰ ਸਾਰਾ ਕੁਝ ਦਿੰਦਾ ਹੈ। ਸੋ ਕਈ ਕਹਿ ਦਿੰਦੇ ਕਿ ਜੌਬਸ ਵੀ ਉੱਥੇ ਛੇਤੀ ਮਿਲਦੀਆਂ ਨਹੀਂ ਹੈਗੀਆਂ। ਠੀਕ ਹੈ, ਹੈਗਾ ਆ ਕੁਛ ਏਰੀਆਜ਼ ਹੈਗੇ। ਬਲਿੰਦਰ ਰਹਿੰਦੇ ਆ ਨੀਅਰ ਅਵੈਰੋ, ਉੱਥੇ ਅਵੈਰੋ ਸਿਟੀ ਆ, ਉਹਦੇ ਨਜ਼ਦੀਕ ਇੱਕ ਸਿਟੀ ਹੈ, ਉੱਥੇ ਰਹਿੰਦੇ ਨੇ ਉਹ। ਤੇ ਫਿਲਹਾਲ ਟੱਚਵੁੱਡ ਕੰਮ ਵਗੈਰਾ ਵਧੀਆ ਮਿਲਿਆ ਹੋਇਆ, ਐਵੇਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਕੁਛ ਹੈਗੇ ਨੇ ਮੇਰੇ ਵੀ ਨੋਨ 'ਚ ਜਿਹੜੇ ਕਹਿੰਦੇ ਸੀ ਕਿ ਕੰਮ ਨਹੀਂ ਮਿਲਦਾ ਹੈਗਾ ਉੱਥੇ, ਬਹੁਤ ਟਾਈਮ ਹੋ ਗਿਆ, ਉਹ ਫ੍ਰੀ ਬੈਠੇ ਨੇ। ਬਟ it's okay, ਲੱਗੇ ਰਹੋ, ਮਿਹਨਤ ਕਰਦੇ ਰਹੋ, ਕਦੀ ਨਾ ਕਦੀ ਰੱਬ ਤੁਹਾਡੀ ਜ਼ਰੂਰ ਸੁਣੇਗਾ।
ਹਾਂ, ਬੋਲੋ ਹੁਣ ਕੁਝ, ਵਲੌਗ ਬਣਾ ਰਿਹਾ।
ਮੈਂ ਬੋਲ ਨਹੀਂ ਰਿਹਾ, ਮੈਂ ਤਾਂ ਕੰਮ ਕਰ ਰਿਹਾ।
ਲੈ ਹੁਣ ਕੰਮ ਕਰਦੇ।
ਤੁਸੀਂ ਤਾਂ ਸੰਡੇ ਨੂੰ ਇੰਜੋਏ ਕਰਦੇ ਹੋ, ਮੰਮਾ ਹੁਣੀ ਇੰਜੋਏ ਨਹੀਂ ਕਰਦੇ। ਮੰਮਾ ਹੋਰਾਂ ਦਾ ਸੰਡੇ ਇੰਜੋਏ ਕਰਨ ਵਾਸਤੇ ਨਹੀਂ ਹੁੰਦਾ, ਮੰਮਾ ਹੋਰਾਂ ਦਾ ਸੰਡੇ ਹੁੰਦਾ ਕੰਮ ਕਰਨ ਵਾਸਤੇ, ਹਨਾ?
ਹੂੰ।
ਤੇ ਇਹਦੇ ਨਾਲ ਬੈਟਰ ਹੈ ਸੰਡੇ ਨੂੰ ਸਕੂਲ ਲੱਗ ਜਾਇਆ ਕਰੇ, ਹਨਾ ਫਤਿਹ?
ਹੂੰ।
ਹਨਾ ਫਤਿਹ?
ਹੂੰ।
ਉੱਥੇ ਫਰੈਂਡਸ ਦੇ ਨਾਲ ਗੱਲਾਂ ਮਾਰ ਕੇ ਮਾਈਂਡ ਤਾਂ ਫਰੈਸ਼ ਹੁੰਦਾ, ਹੋਰ ਨਹੀਂ ਕੁਛ ਤਾਂ।
ਪਤਾ ਕੀ ਕਹਿਣਾ ਤੁਹਾਡਾ ਪੁੱਤਰੀ?
ਹੂੰ।
ਤੁਹਾਡਾ ਕੀ ਕਹਿਣਾ, ਸੰਡੇ ਆਉਣਾ ਚਾਹੀਦਾ ਕਿ ਨਹੀਂ ਆਉਣਾ ਚਾਹੀਦਾ?
ਆਉਣਾ ਚਾਹੀਦਾ।
ਹਾਂ, ਤੁਹਾਡੇ ਵਾਸਤੇ ਤੇ ਆਉਣਾ ਚਾਹੀਦਾ ਕਿਉਂਕਿ ਤੁਸੀਂ ਤੇ ਖੇਡਣਾ ਹੁੰਦਾ ਹੈ ਨਾ। ਉੱਠ ਕੇ ਸਵੇਰੇ 12 ਵਜੇ ਖਾ ਕੇ ਰੋਟੀਆਂ, ਬੈੱਡ ਤੇ ਚਾਹ, ਬੈੱਡ ਤੇ ਦੁੱਧ, ਬੈੱਡ ਤੇ ਹੀ ਰੋਟੀ, ਸਾਰਾ ਕੁਛ ਬੈੱਡ ਤੇ ਤੇ ਨਜ਼ਾਰੇ। ਤੁਹਾਡੇ ਵਾਸਤੇ ਤੇ ਇੱਕ ਸੰਡੇ ਨਹੀਂ।
ਮੰਮਾ, ਸਾਡਾ ਵੀ ਜਾਇਆ ਹੁੰਦਾ, ਵਲੌਗ ਬਣਾਈ ਜਾਂਦੇ, ਵਲੌਗ ਬਣਾਈ ਜਾਂਦੇ।
ਹਾਂਜੀ। ਓਏ ਹੋਏ ਨੀ ਮੈਂ ਮਰ ਜਾਂ ਦੁਖੀ ਆਤਮਾ। ਤੁਸੀਂ ਤਾਂ ਵਲੌਗ ਹੀ ਬਣਾਇਆ, ਹੋਰ ਤਾਂ ਨਹੀਂ ਕੁਛ ਕੀਤਾ?
ਕੀਤਾ।
ਨਵਾਇਆ ਤੁਹਾਨੂੰ ਮੈਂ, ਈਵਨ ਤੁਸੀਂ ਤਾਂ ਨਹਾਤੇ ਵੀ ਆਪ ਨਹੀਂ ਹੈਗੇ।
ਹੈਂ?
ਤੁਹਾਨੂੰ ਤਾਂ ਨਵਾਇਆ ਵੀ ਮੈਂ ਏ।
ਹਾਂ, ਫਿਰ ਮੇਰਾ ਵੀ ਮੂਡ ਖਰਾਬ ਹੈ, ਮੈਂ ਵੀ ਨਹੀਂ ਉੱਠੀ ਹਾਂ।
ਕੀ ਜਾ ਅਮਨ ਮੰਮਾ ਨੂੰ ਮੈਂ ਪੁੱਛ ਕੇ ਆਓ ਕਿ ਸ਼ਾਮ ਨੂੰ ਜਾਣਾ ਉੱਥੇ ਮਸਤੂਆਣਾ ਸਾਹਿਬ ਕਿ ਨਹੀਂ?
ਮੈਂ ਵੀ ਸੰਡੇ ਸਕੂਲ ਨਹੀਂ। ਹਾਏ ਹਾਏ, ਕੀ ਹੋ ਰੱਖਿਆ? ਮੈਂ ਦੋ ਵਾਰੀ ਲੈ ਗਿਆ, ਮੈਂ ਉਹਨਾਂ ਕੋਲ ਦੋ ਵਾਰੀ ਲੈ ਗਿਆ।
ਹੂੰ। ਹਾਂ, ਪੁੱਛ, ਤੁਸੀਂ ਵੀ ਕਹਿ ਰਹੇ ਸੀ, ਪੁੱਛ ਕੇ ਆਓ।
ਉਧਰ ਉਹ ਪਾਪਾ ਤਾਹੀ। ਅੰਮਾ, ਸਵੇਰੇ ਉੱਥੇ ਜਾਣਾ ਹੈ, ਮਸਤਾਨਾ ਸਾਹਿਬ।
ਸਵੇਰੇ ਨਹੀਂ, ਅੱਜ ਹੁਣ ਜਾਣਾ ਹੈ ਸ਼ਾਮ ਨੂੰ।
ਤੂੰ ਮਿੰਟ ਕੇ ਪਿੱਛੋਂ ਫੋਨ ਲੈ ਕੇ ਇੱਥੇ ਆਇਆ ਨਾ ਹੈ?
ਹੁਣ ਸ਼ਾਮ ਨੂੰ।
ਤੈਨੂੰ ਕੀ ਗੱਲ ਹੈ? ਤੈਨੂੰ ਕੀ ਗੱਲ ਹੈ? ਤੈਨੂੰ ਕੀ ਗੱਲ ਹੈ? ਤੈਨੂੰ ਕੀ ਗੱਲ ਹੈ? ਤੈਨੂੰ ਕੀ ਗੱਲ ਹੈ?
ਕਹਿੰਦੇ ਹੁਣ ਜਾਣਾ ਸਵੇਰੇ।
ਸਵੇਰੇ ਕੀ ਹੁੰਦਾ, ਹੁਣ ਤਾਂ ਦੁਪਹਿਰ ਹੋ ਚੱਲੀ ਹੈ। ਫਤਿਹ ਪੁੱਤ, ਮੈਨੂੰ ਪਾਣੀ ਲਿਆ ਕੇ ਦੇ ਤੂੰ।
ਹਾਂਜੀ।
ਧੁੱਪ ਅੱਜ ਬਹੁਤ ਜ਼ਿਆਦਾ ਤਿੱਖੀ ਲੱਗੀ ਹੋਈ ਆ ਤੇ ਆਪਣੇ ਕੱਪੜੇ ਜਿਹੜੇ ਹੈਗੇ ਨੇ ਬਸ ਸੁੱਕ ਚੱਲੇ ਨੇ, ਥੋੜੇ ਜਿਹੇ ਰਹਿ ਗਏ ਸੁੱਕਣੇ ਪਾਉਣ ਵਾਲੇ। ਇੱਧਰ ਕਣਕ ਆਪਾਂ ਨੇ ਧੋਤੀ ਆ। ਹਵਾ ਬਾਹਰ ਇੰਨੀ ਚੱਲ ਰਹੀ ਹੈ ਨਾ ਕਿ ਕੱਪੜੇ ਗਿਰੀ ਜਾ ਰਹੇ ਹੈ। ਬਾਕੀ ਮੈਂ ਬਾਅਦ ਚ ਸੁੱਕਣੇ ਪਾਉਣੀ ਆ, ਪਹਿਲਾਂ ਬੈੱਡ ਸ਼ੀਟ ਵਿਛਾ ਕੇ ਆਵਾਂ। ਫਤਿਹ, ਓ ਫਤਿਹ, ਚੱਲ ਬਾਹਰ ਚੱਲ, ਵਾਲ ਸੁਕਾ ਕੇ ਆ ਆਪਣੇ, ਥੋੜੀ ਗੇੜੀ ਦੇ ਕੇ ਆਓ, ਚੱਪਲ ਪਾ ਕੇ ਜਾਇਓ ਚੰਗਾ।
ਸਿੱਖਣ ਦੁਪਹਿਰ ਨੂੰ।
ਚੱਲ ਕੋਈ ਨਹੀਂ, ਧੁੱਪ ਵੀ ਜ਼ਰੂਰੀ ਹੈ, ਸਾਰਾ ਦਿਨ ਅੰਦਰ ਹੀ ਬੈਠੇ ਰਹਿੰਦੇ ਨੇ।
ਧੁੱਪ ਜ਼ਰੂਰੀ ਹੈ ਫਿਰ ਅਸੀਂ।
ਚੱਪਲ ਤਾਂ ਪਾਣੀ ਸੀ।
ਤੇ ਪਾਪਾ ਵੀ ਹੱਸ ਹੀ ਰਹੇ ਨੇ, ਚੱਲ ਤੂੰ ਵੀ ਹੱਸੀ ਜਾ ਨਾਲ ਹੀ।
ਹਾਂ, ਬਸ।
ਮੇਰਾ ਕੁੱਤਾ
ਚੱਲ ਚੱਪਲ ਪਾ ਕੇ ਚੱਲ, ਚੱਲ ਛੇਤੀ ਕਰ, ਨਹੀਂ ਤੇ ਲਿਆ ਪੱਖੇ ਥੱਲੇ ਮੈਂ ਕੰਘੀ ਫੇਰਾਂ, ਤੇਰੇ ਵਾਲ ਸੁੱਕਣ ਫਿਰ।
ਮੈਂ ਨਹੀਂ।
ਛੇਤੀ ਕਰ, ਜੂੜਾ ਕਰਨਾ।
ਅੰਦਰ ਕਿੱਧਰ ਜਾਣਾ?
ਪਰੇ ਦਫਾ ਹੋ ਜਾ, ਵਿੱਚ ਵੱਜਦੀ ਫਿਰਦੀ ਆ।
ਅੰਦਰ ਕਿੱਧਰ ਜਾਣਾ?
ਕਿਉਂ, ਤੇਰੇ ਨਾਲ ਜਾਣਾ ਨੇ?
ਆਹੋ, ਨਾਲ ਨੀ ਮੈਂ ਖੜ ਕੇ ਦੀ ਥਰੈਡਿੰਗ।
ਆ ਜਲੂਸ ਕੱਢ ਕੇ ਚੱਲੀ ਥਰੈਡਿੰਗ ਕਰਾਉਣ।
ਬਸ ਆ ਕੇ ਨਹਾਉਂਦੇ ਆ।
ਅੱਜ ਧੁੱਪ ਯਾਰ ਜ਼ਿਆਦਾ ਨੀ ਤਿੱਖੀ ਲੱਗੀ ਹੋਈ ਕੁਛ?
ਆਪਾਂ ਨਿਕਲੇ ਨਹੀਂ ਕਦੀ ਧੁੱਪ ਇੰਨੀ ਚ ਬਾਹਰ।
ਉਹ ਨਹੀਂ ਮੈਡਮ ਜੀ, ਹਫਤਾ ਹੋ ਗਿਆ, ਇੰਨੀ ਨਹੀਂ ਧੁੱਪ ਹੈਗੀ।
ਨਹੀਂ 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 ਨਹੀਂ, ਹੁਣ ਗਰਮੀ ਹੋਣੀ ਤਾਂ ਹੀ ਧੁੱਪ।
ਗਰਮੀ ਹੋ ਗਈ ਸ਼ੁਰੂ।
ਅੱਜ ਤੇ ਕੋਈ ਜ਼ਿਆਦਾ ਹੀ ਐਨ ਸੂਰਜ ਪੂਰਾ ਅੱਜ ਸੂਰਜ ਮੱਚਿਆ ਪਿਆ ਅਮਨ, ਲੋਕਾਂ ਦਾ ਮੱਚਿਆ ਪਿਆ ਸੂਰਜ ਅੱਜ।
ਧੁੱਪ ਨਿਕਲੀ ਹੈਗੀ ਪਰ ਮੱਚੇ ਪਏ ਆ, ਮੱਚੇ ਪਏ ਆ। ਇਹ ਵੀ ਮੱਚ ਗਿਆ ਸਾਡੇ ਤੇ,
ਹਾਂ, ਜਦੋਂ ਲੋਕੀ ਮੱਚੇ ਪਏ, ਸੂਰਜ ਵੀ ਮੱਚਿਆ ਪਿਆ ਅੱਜ।
ਇਹ ਮੱਚ ਗਿਆ ਸਾਡੇ ਤੇ ਵੀ ਕਿਉਂ
ਕੱਲ ਮਨਦੀਪ ਦੀਦੀ ਨੇ ਜਿਹੜਾ ਕਮੈਂਟ ਕੀਤਾ ਮੇਰੀ ਵੀਡੀਓ ਤੇ, ਐਡਾ ਵੱਡਾ ਤੇ ਸਿਰਾ ਹੀ ਲਾਤਾ।
ਕੀ? ਅੱਛਾ
ਜਿਹੜੇ ਬੰਦੇ ਨੇ ਕਿਹਾ ਸੀ ਉਹਦੀ ਇਹੋ ਜਿਹੀ ਰੇਲ ਬਣਾਈ, ਮੈਂ ਕਹਿੰਦੀ ਜੇ ਉਹ ਪੜ੍ਹ ਲੈਂਦਾ ਉਹਨੇ ਮਰ ਜਾਣਾ ਸੀ।
ਨਾ, ਸਰਬਜੀਤ ਭੈਣ ਕਹਿੰਦੀ ਪਰ ਸਾਡੇ ਤੋਂ ਤਾਂ ਸਟਾਈਲ ਵੱਜਦੇ ਨਹੀਂ ਹੈਗੇ। ਅਸੀਂ ਤਾਂ ਬਹੁਤ ਕੁਝ ਕਹਿੰਦੇ, ਲਿੰਬਾਂ ਕਹਿੰਦੀਆਂ, ਬਾਬਰੀਆਂ ਕਹਿੰਦੀਆਂ, ਤੁਸੀਂ ਲਾ ਲਓ ਜ਼ੋਰ ਜਿਹੜਾ ਲੱਗਦਾ ਤੁਹਾਡੇ ਤੋਂ, ਕਹਿੰਦੀ ਚਰਨਾ।
ਹਾਂ ਹਾਂ, ਦੀਦੀ ਨੇ ਪਤਾ ਕੀ ਕਿਹਾ, ਕਹਿੰਦੀ ਗਗਨ ਨੂੰ 15-16 ਲੱਖ ਰੁਪਈਆ ਭੇਜੋ, ਪੜ੍ਹ ਲਿਖ ਲਏ, ਉਹ ਨਹੀਂ ਪੜ੍ਹੀ ਲਿਖੀ ਨਹੀਂ ਹੈਗੀ ਉਹ।
ਹਾਂ, ਓ ਫਤਿਹ, ਬੱਚਿਆਂ ਨੂੰ ਮੌਕਾ ਚਾਹੀਦਾ, ਭੱਜ ਲੈ ਅੰਦਰ। ਫਤਿਹ ਆ ਗਿਆ ਮੇਰੀ ਬਾਤ ਸੁਣ ਕੇ ਕਮਰੇ 'ਚ। ਤੁਹਾਨੂੰ ਮੈਂ ਕੀ ਕਿਹਾ?
ਹੁਣੀ ਤਾਂ ਲੱਗੂਗਾ।
ਹੋਏ ਮੇਰੀ ਜਾਨੀ, ਚੱਲ ਮੇਰੀ ਹੈਲਪ ਕਰੋ, ਆ ਜਾਓ, ਆਪਾਂ ਬੈੱਡ ਸ਼ੀਟ ਵਿਛਾਈਏ। ਹਾਏ ਨੀ ਮਾਂ।
ਹੁਣੀ ਬੁਆ ਕੇ ਥੱਪੜ ਮਾਰਤਾ।
ਆ ਦੇਖੋ, ਇਹ ਮੇਰੀ ਕਾਪੀ ਹੈ। ਇਹ ਦੇਖੋ, ਇਹਦੀਆਂ ਜ਼ੁਲਫਾਂ ਦੇਖੋ ਮੇਰੇ ਵਰਗੀਆਂ। ਨੀ ਮਾਂ ਜੱਜ ਕੇ। ਓਏ ਓਏ ਚਾ ਚਾਚੀ। ਕਿਹਾ ਸੀ ਕਿ ਤੁਸੀਂ ਐ ਕਿਹਾ ਸੀ ਕਿ ਦਿੰਦਾ ਨਹੀਂ, ਏਦਾਂ ਥੋੜੀ ਬੋਲਦੇ ਹੁੰਦੇ ਨੇ ਖੰਡ। ਫਤਿਹ, ਆ ਵਾਲੀ ਚਾਦਰ ਆਪਾਂ ਨੂੰ ਗਿਫਟ ਆਈ ਸੀਗੀ ਨਾ ਖੰਨੇ, ਪਾਪਾ ਨੂੰ ਗਿਫਟ ਮਿਲਿਆ ਸੀਗਾ, ਹਨਾ?
ਹੂੰ।
ਯਾਦ ਹੈ ਤੁਹਾਨੂੰ?
ਹੂੰ।
ਕਿਹਨੇ ਦਿੱਤੀ ਇਹ ਵੀ ਦੱਸ ਦਿਓ ਹੁਣ।
ਇਹ ਉਹ ਹੈ ਅਮਨ ਆਂਟੀ ਨੇ।
ਅਮਨ ਆਂਟੀ ਨੇ ਥੋੜੀ ਦਿੱਤੀ ਸੀ।
ਫਿਰ ਕਿੰਨੇ?
ਅਮਨ ਆਂਟੀ ਨੇ ਤਾਂ ਟੀ-ਸ਼ਰਟ ਦਿੱਤੀ ਸੀਗੀ ਮੈਨੂੰ, ਤੁਹਾਨੂੰ ਦਿੱਤੀ ਸੀਗੀ I think.
ਪਾਪਾ ਨੇ।
ਪਾਪਾ ਨੂੰ ਆਫਿਸ ਤੋਂ ਮਿਲੀ ਸੀਗੀ।
ਇਹ।
ਯੈਸ। ਬਸ ਪੁੱਤ, ਆਹ ਕਰਕੇ ਨਾ ਤੇ ਮੈਂ ਉਦੋਂ ਬਾਅਦ ਐਡੀਟਿੰਗ ਕਰ ਲਾਂ ਤੇ ਫਿਰ ਮੈਂ ਤੁਹਾਡਾ ਜੂੜਾ ਕਰਾਂ, ਠੀਕ ਹੈ ਪੁੱਤ?
ਹੂੰ।
ਫਿਰ ਦੇਖਦੇ ਆ ਜੇ ਤਾਂ ਜਾਣਾ ਹੋਇਆ।
ਹੋਰ ਭਾਗ ਗਿਆ ਉਹ?
ਓਕੇ। ਕੌਣ?
ਉਹ।
ਨਹੀਂ ਨਹੀਂ, ਉਹ ਤਾਂ ਅਜੇ ਗਏ ਨੇ ਉੱਥੇ ਆਪਣਾ ਕੰਮ ਕਰਨ।
ਕਿੱਥੇ?
ਕੋਈ ਨਹੀਂ, ਆਉਂਦੇ ਨੇ। ਉਹਨਾਂ ਨੂੰ ਤੁਸੀਂ ਤਾਂ ਨਹਾ ਲਿਆ, ਬਸ ਮੈਂ ਨਹਾਣਾ ਪੁੱਤ। ਨਾਲੇ ਮੈਂ ਨਾ ਕੱਪੜੇ ਸੁੱਕਣੇ ਪਾਵਾਂ ਬਾਹਰੇ। ਹੋਰ ਚੱਲੇਂਗੇ ਮੇਰੇ ਨਾਲ ਬਾਹਰੇ ਮਾੜਾ ਜਿਹਾ?
ਹੂੰ।
ਹੈ, ਆ ਜਾ।
ਚੱਪਲ।
ਹੂੰ।
ਚੱਪਲ।
ਚੱਪਲੀ ਕੋਈ ਗੱਲ ਨਹੀਂ, ਮੈਂ ਤੁਹਾਨੂੰ ਦਿੰਦੀ ਹਾਂ। ਉਹ ਉਸ ਪਰ ਤੁਹਾਡੀ ਚੱਪਲੀ ਪਈ, ਪਾ ਲਓ। ਪਾ ਲਓ, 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 ਪਾ ਲਓ।
ਚਲੋ।
ਆਹ ਕੱਪੜੇ ਸੁੱਕ ਗਏ ਨੇ। ਧੁੱਪ ਇੰਨੀ ਕੁ ਲੱਗੀ ਨਾ ਜ਼ਿਆਦਾ ਕਿ ਕੱਪੜੇ ਮਿੰਟਾਂ 'ਚ ਹੀ ਸੁੱਕੀ ਜਾ ਰਹੇ ਨੇ। ਵਧੀਆ, ਚੱਲ ਚੱਲ, ਤੁਸੀਂ ਵੀ ਨਾਲੇ ਥੋੜਾ ਧੁੱਪੇ ਫਿਰੋ। ਤੁਹਾਡੇ ਨਾ ਆਹ ਵਾਲ ਥੱਲੋਂ ਥੱਲੋਂ ਉਹ ਨੇ।
ਕਣਕ ਵੀ ਸੁੱਕ ਗਈ।
ਹੂੰ।
ਕਣਕ ਵੀ।
ਤੁਸੀਂ ਕੈਮਰਾ ਕਿੱਧਰ ਘੁਮਾ ਰਹੇ ਹੋ ਫਤਿਹ?
ਕਣਕ ਵੱਲ।
ਹੈਂ?
ਕਣਕ ਵੱਲ।
ਨਾ ਉਹ ਤੇ ਕਣਕ ਵੱਲ ਨਾ ਘੁਮਾਈ ਜਾ।
ਠੀਕ ਹੈ, ਫਿਰ ਲੋਕ ਵੀ ਕਹਿਣਗੇ ਸਾਡੀ ਕਣਕ ਆ ਗਈ ਤਾਂ।
ਹੈਂ?
ਲੋਕ ਕਹਿਣਗੇ ਸਾਡੀ।
ਅੱਛਾ, ਉਹ ਕਹਿਣਗੇ ਸਾਡੀ ਕਣਕ ਧੋਵੋ ਆ ਕੇ।
ਹਾਂ।
ਠੀਕ ਹੈ, ਕੋਈ ਗੱਲ ਨਹੀਂ, ਧੋ ਦਾਂਗੇ ਫਿਰ। ਹੈਂ ਫਤਿਹ?
ਹਾਂਜੀ।
ਹੋਰ ਕਿੱਡੀ ਕੁ ਗੱਲ ਆ, ਹਵਾ ਦੇ ਕਿੰਨੀ ਚੱਲਣ ਦੀ।
ਬਸ ਚੱਲੂਗੀ ਇਹ ਤਾਂ।
ਉਹ ਤਾਂ ਫਤਿਹ ਜਿੱਦਾਂ ਕਹਿੰਦਾ ਨਾ ਤੇ ਚੱਲੂਗੀ। ਜੇ ਚੈਨਲ ਕਰ ਦੋ ਨਾ ਸਬਸਕ੍ਰਾਈਬ, ਫਤਿਹ ਨੂੰ ਕਹਿੰਦਾ ਚੈਨਲ ਇਹਨਾਂ ਨੂੰ ਕਹ ਸਬਸਕ੍ਰਾਈਬ ਕਰ ਦੇ, ਕਹਿੰਦਾ ਉਹ ਤਾਂ ਕਰਨਗੇ। ਫਤਿਹ ਨੂੰ ਬਹੁਤ ਜ਼ਿਆਦਾ ਕੌਨਫੀਡੈਂਸ ਹੁੰਦਾ ਹਰੇਕ ਚੀਜ਼ ਤੇ, ਹਨਾ ਫਤਿਹ?
ਹੂੰ।
ਇਹਨੂੰ ਕਿੱਥੇ ਪਾਈਏ?
ਹਾਂ।
ਇਹਨੂੰ ਕਿੱਥੇ ਪਾਈਏ?
ਉਧਰ ਪਾ ਦੋ।
ਇੱਥੇ ਪਾ ਦਿੰਦੇ ਨੇ, ਪਤਾ ਨਹੀਂ ਧੁੱਪ ਕਿੱਥੇ ਸੁੱਕਣੀ। ਹਾਏ ਰੱਬਾ। ਤੁਸੀਂ ਕੋਈ ਗੱਲਬਾਤ ਸੁਣਾ ਦਿਓ ਉਨੀ ਦੇਰ ਤੱਕ।
ਮੈਂ ਅੱਗੇ ਸੁਣਾਵਾਂ?
ਹੂੰ।
ਉਹਦਾ ਕਣਕ ਤੋਂ ਬੱਗ ਵੀ ਗਿਆ। ਮੈਂ ਕਿੱਥੇ ਗਏ ਨੇ ਉਹ?
ਉਹ ਗਏ ਨੇ ਕਿਤੇ ਕੰਮ ਨੂੰ, ਆ ਜਾਂਦੇ ਨੇ।
ਗੱਡੀ ਤੇ ਕਿ ਸਕੂਟਰੀ ਤੇ? ਗੱਡੀ ਤੇ ਕਿ ਸਕੂਟਰੀ ਤੇ?
ਸਕੂਟਰੀ ਤੇ।
ਹਾਂ, ਉਹਨੂੰ ਗੱਡੀ ਦੇ ਟਾਇਰ ਦਿਖ ਰਹੇ ਨੇ ਥੱਲੇ ਥੱਲੇ। ਗੱਡੀ ਇੱਧਰ ਹੈ।
ਆ ਖੜੀ ਇੱਧਰ ਦੀ ਮਰੂਤੀ। ਓ ਯਾਰ, ਪਰੇ ਹੋ।
ਚੱਲ ਫਤਿਹ।
ਕੀ?
ਲਿਆ ਫੜਾ ਜੀ। ਹੁਣ ਆਪਾਂ ਅੱਜ ਦਾ ਵਲੌਗ ਵੀ ਹੈ ਨਾ ਜਿਹੜਾ, ਉਹ ਇੱਥੇ ਹੀ ਆਪਾਂ ਐਂਡ ਕਰਦੇ ਹਾਂ, ਠੀਕ ਹੈ। ਹੁਣ ਤੁਹਾਨੂੰ ਅਸੀਂ ਮਿਲਾਂਗੇ ਕਿਸੇ ਨੈਕਸਟ ਵਲੌਗ ਦੇ ਨਾਲ ਤੇ ਕਿਸੇ ਨਵੇਂ ਵੀਡੀਓ ਦੇ ਨਾਲ। ਤੇ ਤਦ ਤੱਕ ਲਈ ਸਾਰੇ ਮੇਰੇ ਭੈਣ ਭਰਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਕਿ ਸਾਡੇ ਆਉਣ ਵਾਲੇ ਵਲੌਗ ਜਿਹੜੇ ਹੈਗੇ ਨੇ ਤੁਹਾਡੇ ਤੱਕ ਪਹੁੰਚਦੇ ਰਹਿਣ। ਤੇ ਲਵ you all ਸਾਰਿਆਂ ਨੂੰ, ਘੈਂਟ ਘੈਂਟ ਕਮੈਂਟ ਕਰਨ ਵਾਸਤੇ ਸਾਰਿਆਂ ਨੂੰ ਬਹੁਤ ਸਾਰਾ ਪਿਆਰ ਮੇਰੇ ਵੱਲੋਂ। ਤੇ ਚਲੋ ਜੀ, ਸਤਿ ਸ੍ਰੀ ਅਕਾਲ ਤੁਹਾਨੂੰ ਅਸੀਂ ਫਤਿਹ ਦੇ ਮੂੰਹ ਚ ਸੁਣਾਵਾਂਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੂੰ।
ਹੁਣ ਦਾ ਅੱਜ ਦਾ ਵਲੌਗ ਅਸੀਂ ਇੱਥੇ ਐਂਡ ਕਰਦੇ ਹਾਂ।
ਹੂੰ।
ਤਦ ਤੱਕ ਕੇ ਲਈ ਸਾਰੇ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤਦ ਤੱਕ ਕੇ ਲਈਏ, ਜਦੋਂ ਤੱਕ ਤਦ ਤੱਕ ਕੇ ਲਈਏ ਨਾ ਸੁਣ ਲਈਏ ਨਾ ਆਪਾਂ।
ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹੈ।
ਪਿਆਰ ਭਰੀ ਸਤਿ ਸ਼੍ਰੀ ਅਕਾਲ।